ਰੇਤੇ ਦੇ।
ਭੈਣ, ਇੰਨੇ Tokrre ਇਕੱਠੇ ਕਰ ਰੱਖੇ ਆ। ਹੁਣ ਤਾਂ ਮੇਰੇ ਖਿਆਲ ਚ ਘਰਾਂ 'ਚ, ਪਿੰਡਾਂ 'ਚ ਨਹੀਂ ਥਿਆਉਂਦੇ Tokrre, ਹਨਾ?
ਇਹ ਨਾ ਇਹਦਾ ਵੀ ਇੱਕ ਇਹਦੀ ਹਿਸਟਰੀ ਹੈ ਇੱਕ। ਇਹ ਉੱਥੇ ਨਾ ਸਕੂਲ ਦੇ ਵਿੱਚ ਤੂਤ ਹੈ।
ਅੱਛਾ।
ਤੇ ਉੱਥੇ ਸਕੂਲ ਦੇ ਵਿੱਚ ਤੂਤ ਹੈ ਤੇ ਉੱਥੇ ਫਿਰ ਕੋਈ ਭਾਈ ਆਉਂਦਾ।
ਅੱਛਾ।
ਉਹ ਤੋਂ ਹਰ ਵਾਰੀ ਬਣਵਾ ਲੈਂਦੇ ਆ।
ਅੱਛਾ ਅੱਛਾ।
ਤੇ ਇਹਨਾਂ ਦਾ ਫਿਰ ਆਏਂ ਆ ਵੀ ਇਹ ਕਹਿੰਦੇ ਵੀ ਤੂਤ ਤੇ ਉਹਨੂੰ ਭਾਈ ਨੂੰ ਜਿਹੜੇ ਪੈਸੇ ਨਹੀਂ, ਕਹਿੰਦੇ ਵੀ ਜਿਹੜਾ ਕਿਸੇ ਨੇ ਲੈਣਾ ਲੈ ਲਓ।
ਹਾਂ ਹਾਂ।
ਤੇ Tokrre ਦੇ ਪੈਸੇ ਦੇ ਦਿਓ ਤੇ ਟੋਕਰਾ ਲੈ ਜਾਓ।
ਠੀਕ ਹੈ।
ਇਹ ਇੱਕ ਸਾਲ ਦਾ ਨਹੀਂ, ਇਹ ਕਈ ਸਾਲਾਂ ਦੇ ਇਕੱਠੇ ਹੋਏ ਵੇ ਆ।
ਅੱਛਾ, ਕਈ ਸਾਲਾਂ ਦੇ ਇਕੱਠੇ ਹੋ। ਹੁਣ ਤਾਂ ਹੈ ਹੀ ਨਹੀਂ ਹਨਾ, ਪਿੰਡਾਂ ਦੇ ਵਿੱਚ ਨਹੀਂ ਹੈਗੇ ਹੁਣ ਤਾਂ।
ਜਿਵੇਂ ਹਰ ਸਾਲ ਇੱਕ, ਹਾਂ, ਇਹ ਆਪਣੇ ਪਿੰਡ ਵਾਲੇ ਆਖਦੇ ਸੀ ਲੈ ਆਇਓ।
ਹਾਂ ਹਾਂ ਹਾਂ।
ਤੇ ਇਹ ਹੁਣ ਉਹਨਾਂ ਨੇ ਲਿਆ ਨੀਗਾ, 2-3 ਸਾਲ ਹੋ ਗਏ, ਤੇ ਨਹੀਂ ਤਾਂ ਫਿਰ ਲੈ ਲੈਂਦੇ ਸੀਗੇ। ਹੁਣ ਪਿਛਲੇ ਸਾਲ ਤੇਰੇ ਭਾਜੀ ਰਿਟਾਇਰ ਹੋਏ, ਉਹ ਹੁਣ ਹਟੇ ਆ, ਨਹੀਂ ਤਾਂ ਹਰ ਸਾਲ ਲੈ ਆਉਂਦੇ ਹੁੰਦੇ ਸੀ ਨਿੱਕੇ ਨਿੱਕੇ ਟੋਕਰੀਆਂ।
ਅੱਗੇ ਆਪਾਂ ਮਠਿਆਈਆਂ ਪਾ ਕੇ ਰੱਖਦੇ ਹੁੰਦੇ ਸੀ ਕਿੰਨੇ ਮੰਜਿਆਂ ਦੇ ਥੱਲੇ ਵਿਆਹਾਂ 'ਚ, ਹਨਾ?
ਰੱਖੀਆਂ ਸੀ ਬੇਟੇ ਦੇ ਵਿਆਹ ਵੇਲੇ, ਹਾਂ, ਰੱਖੀਆਂ ਸੀ।
ਤੇ ਹੋਰ ਪ੍ਰੀਤ ਦੇ ਵਿਆਹ ਵੇਲੇ ਵੀ।
ਤੇ ਉਹ ਸਬਜ਼ੀਆਂ ਸੁਬਜ਼ੀਆਂ ਪਾ ਕੇ ਹਲਵਾਈ ਨੇ ਰੱਖੀਆਂ ਸੀ ਤੇ ਫਿਰ ਆ ਕੁਲਦੀਪ ਕੇ ਲੈ ਗਏ ਜਦੋਂ ਉਹਨਾਂ ਦਾ ਵਿਆਹ ਸੀ ਬੇਟੇ ਦਾ, ਇਹਨਾਂ ਨੇ ਪਾ ਕੇ ਰੱਖੀਆਂ ਸੀ ਤੇ ਫਿਰ ਧੋ ਧਾ ਕੇ ਦੇ ਗਏ, ਤਾਂ ਹੀ ਬਾਹਰ ਕੱਢੇ, ਨਹੀਂ ਵਿੱਚ ਪਏ ਹੁੰਦੇ ਸੀ ਅੱਗੇ।
ਅੱਛਾ। ਹਾਂ ਹਾਂ ਹਾਂ। ਹਾਂ। ਠੀਕ ਹੈ।
ਤੇ ਬਸ ਆਈ ਸੀ ਹੁਣ ਇਹ।
ਉਂਝ ਵੈਸੇ ਪੁਰਾਤਨ ਚੀਜ਼ਾਂ, ਜਿਹੜੀਆਂ ਪੁਰਾਣੀਆਂ ਚੀਜ਼ਾਂ ਹੁੰਦੀਆਂ ਸੀਗੀਆਂ ਕਿੰਨੀਆਂ ਇਹ।
ਹਾਂ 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 ਹਾਂ। ਇਹ ਨਾ ਫਿਰ ਇਹ ਕਹਿੰਦੇ ਨਾ ਵੀ ਮੇਰੇ ਕੋਲੇ ਆਉਂਦੇ, ਮੇਰੇ ਕੋਲੇ ਚਾਰਜ ਕਰਕੇ ਖੇਤੀਬਾੜੀ ਦਾ, ਤਾਂ ਮੇਰੇ ਕੋਲੇ ਭਾਈ ਆਉਂਦਾ ਤਾਂ ਮੈਨੂੰ ਉੱਤੇ ਤਰਸ ਹੀ ਆ ਜਾਂਦਾ ਵੀ ਆਪਣੇ ਖੜੇ ਫਿਰ ਤੂਤ ਤਾਂ ਐਵੇਂ ਜਾਂਦੇ, ਨਹੀਂ ਤਾਂ ਜੇ ਨਾ ਛਾਂਗੋ ਤਾਂ ਵੀ ਉਹ ਵੱਡੇ ਹੋ ਜਾਂਦੇ, ਮੋਟੇ ਹੋ ਜਾਂਦੇ।
ਹਾਂ ਹਾਂ। ਸਹੀ ਗੱਲ ਹੈ। ਵੱਡੇ ਹੋ ਜਾਂਦੇ, ਹਾਂ।
ਹਾਂ, ਉਹ ਫਿਰ ਆਉਂਦਾ ਨਾ ਵੀ ਐਂ ਕਰਕੇ ਤੁਸੀਂ ਮੈਨੂੰ ਦਿਹਾੜੀ ਦੇ ਦਿਓ ਤੇ ਮੈਂ ਤੂਤ ਬਣਾ ਦਿੰਦਾ ਤੇ ਤੁਸੀਂ ਮੁੱਲ ਲੈ ਲਓ ਜਿਹਨੇ ਜਿਹਨੇ ਲੈਣਾ ਹੋਇਆ। ਤੇ ਉਹ ਪ੍ਰਿੰਸੀਪਲ ਸਾਹਿਬ ਕਹਿ ਦਿੰਦੇ ਵੀ ਤੁਸੀਂ ਆਪ ਮੁੱਲ ਲੈ ਲਓ ਤੇ ਭਾਈ ਨੂੰ ਪੈਸੇ ਹੋ ਜਾਣਗੇ, ਚੱਲ ਬਸ ਵੀ ਤੂਤ ਛਾਂਗੇ ਜਾਣਗੇ ਆਪਣੇ ਕਈ ਤੂਤ।
ਹਾਂ। ਸਹੀ ਗੱਲ ਹੈ, ਹਾਂ। ਹੁਣ ਐਵੇਂ ਕਰੋ ਹਨਾ, ਆ ਸਾਰੇ ਕਿੰਨੂ ਤੋੜ ਕੇ Tokrre 'ਚ ਪਾ ਦੋ, ਹੋਕਾ ਦੇ ਆਉਣੇ ਆ ਤੇ ਕਿੰਨੂ ਲੈ ਲਓ ਕਿੰਨੂ, ਟੋਕਰਾ ਭਰ ਲੈਂਦੇ ਆਪਾਂ।
ਹਾਂ ਹਾਂ।